ਜੀ, ਕੱਲ੍ਹ ਮੈਂ ਤੁਹਾਨੂੰ ਵਲੌਗ ਜਿੱਥੇ ਛੱਡਿਆ ਸੀ, ਥੋੜ੍ਹਾ ਜਿਹਾ ਮੇਰਾ ਗਲਾ ਖਰਾਬ ਹੈ, ਉੱਥੋਂ ਹੀ ਸ਼ੁਰੂ ਕਰਦੇ ਹਾਂ। ਕੱਲ੍ਹ ਮੈਂ ਤੁਹਾਨੂੰ ਪੇਕਿਆਂ ਤੋਂ ਸਹੁਰੇ ਐਂਟਰ ਕਰਨ ਤੱਕ ਦਾ ਸਫ਼ਰ ਸੁਣਾਇਆ ਸੀ ਤੇ ਅੱਜ ਮੈਂ ਤੁਹਾਨੂੰ ਥੋੜ੍ਹਾ ਜਿਹਾ ਸਹੁਰਿਆਂ ਦੀ ਫੈਮਿਲੀ ਬਾਰੇ ਵੀ ਦੱਸੂੰਗੀ। ਨਨਾਣ ਮੇਰੇ ਹੈ ਨਹੀਂ, ਦਿਓਰ ਹੀ ਹੈ, ਠੀਕ ਹੈ ਜੀ। ਬਾਕੀ ਮੈਂ ਤੁਹਾਨੂੰ ਦੱਸਤਾ ਸੀਗਾ ਵੀ ਅਸੀਂ ਕਿਵੇਂ ਕਿਵੇਂ ਜੌਬ ਕਰਦੇ ਆ ਸਾਰੇ। ਤੇ ਜਿਹੜਾ ਮੇਰਾ ਮਦਰ ਇਨ ਲਾ ਦੇ ਨਾਲ ਪਿਆਰ ਹੈ, ਉਹ ਦਰਾਣੀ ਨਾਲ ਵੀ ਓਨਾ ਹੀ ਹੈ। ਜਦੋਂ ਮੈਂ ਵਿਆਹ ਕੇ ਆਈ ਸੀ ਨਾ, ਤਾਂ ਤੁਹਾਨੂੰ ਹਾਸਾ ਵੀ ਆਊਗਾ ਗੱਲ ਸੁਣ ਕੇ, ਪਰ ਉਹਦੇ 'ਚ ਗੱਲ ਸੋਚਣ ਵਾਲੀ ਨਿਕਲੂਗੀ। ਜਦੋਂ ਮੈਂ ਵਿਆਹ ਕੇ ਆਈ ਤੇ ਥੋੜ੍ਹੇ ਦਿਨ ਬਾਅਦ, ਹਨਾ, ਜਿਵੇਂ 15-20 ਦਿਨ ਬਾਅਦ, ਮਹੀਨੇ ਬਾਅਦ ਫਾਰਮਲੀ ਰੋਟੀ ਪਾਣੀ ਨੂੰ ਲੱਗ ਜਾਂਦੇ ਆਪਾਂ, ਤੇ ਮੇਰੇ ਮਦਰ ਇਨ ਲਾ ਉਦੋਂ ਜੌਬ 'ਚ ਸੀਗੇ ਤੇ ਮੈਂ ਛੁੱਟੀ ਤੇ ਸੀਗੀ ਹਲੇ, ਕਿਉਂਕਿ ਮੈਂ ਬਦਲੀ ਹਜੇ ਹੋਈ ਨਹੀਂ ਸੀ, ਛੁੱਟੀ ਲੈ ਲੈਂਦੀ ਹੁੰਦੀ ਸੀ, 8-8 ਦਿਨ ਲਾ ਜਾਂਦੀ ਸੀ, ਵਿੱਚ ਵਿੱਚ ਦੀ ਚਲੀ ਜਾਂਦੀ ਸੀ। ਤੇ ਤੁਹਾਨੂੰ ਮੈਂ ਦੋ ਤਿੰਨ ਇਸ ਤਰ੍ਹਾਂ ਦੀਆਂ ਗੱਲਾਂ ਸੁਣਾਉਂਗੀ ਵੀ ਤੁਹਾਨੂੰ ਲੱਗੂਗਾ ਕਿ ਮੇਰੇ ਮਦਰ ਇਨ ਲਾ ਬਹੁਤ ਜ਼ਿਆਦਾ ਨਾਈਸ ਨੇ, ਮੇਰੇ ਇਨ ਲਾਜ਼ ਬਹੁਤ ਜ਼ਿਆਦਾ ਵਧੀਆ ਨੇ। ਤਾਂ ਮੇਰਾ ਜਦੋਂ ਵਿਆਹ ਹੋਇਆ ਤੇ ਫਿਰ 8 ਦਿਨ ਮੈਂ ਵਿੱਚ ਦੀ ਇੱਥੇ ਆ ਗਈ, ਕਦੇ ਚਲੀ ਗਈ, ਫਿਰ ਛੁੱਟੀਆਂ ਵੀ ਮੁੱਕਣ ਲੱਗ ਗਈਆਂ, ਕਿਉਂਕਿ ਜਦੋਂ ਮੇਰਾ ਵਿਆਹ ਹੋਇਆ ਉਦੋਂ 2 ਕੁ ਸਾਲ ਹੀ ਹੋਏ ਸੀ ਜੌਬ ਕਰਦੀ ਨੂੰ, ਕਿਉਂਕਿ ਟੋਟਲ 2.5 ਸਾਲ ਮੈਂ ਉੱਥੇ ਲਾਏ ਆ, ਕਿਉਂਕਿ ਉਹਦੇ ਵਿੱਚੋਂ 6 ਮਹੀਨੇ ਤਾਂ ਫਿਰ ਵਿਆਹ ਨੂੰ ਹੀ ਹੋ ਗਏ ਸੀਗੇ, ਜੁਲਾਈ 'ਚ ਬਦਲੀਆਂ ਹੋਣੀਆਂ ਸਾਡੀਆਂ, ਜੂਨ ਜੁਲਾਈ 'ਚ। ਤੇ ਮੈਨੂੰ ਨਾ ਜਦੋਂ ਮੰਮੀ ਨੇ ਨਾ ਕਾਲਜ ਜਾਣਾ ਹੁੰਦਾ ਤੇ ਮੈਂ ਘਰੇ ਹੁੰਦੀ ਸੀ, ਤੇ ਮੈਂ ਆਖਿਆ ਵੀ ਕੀ ਬਣਾਉਣਾ ਬ੍ਰੇਕਫਾਸਟ 'ਚ, ਤੇ ਮੈਨੂੰ ਕਹਿੰਦੇ ਵੀ ਆਲੂ ਵਾਲੇ ਪਰੌਂਠੇ ਬਣਾ ਲਓ। ਹੁਣ ਦੇਖੋ ਜੀ, ਮੈਂ ਤਾਂ ਆਈ ਸੀ ਪਿੰਡ ਚੋਂ ਤੇ ਉਹ ਵੀ ਵੱਡੇ ਟੱਬਰ ਚੋਂ, ਚਾਰ ਅਸੀਂ ਭੈਣ ਭਰਾ ਤੇ ਚਾਚੀ ਤਾਇਆਂ ਦੇ ਜਵਾਕ ਜੱਲੇ, ਹਨਾ, ਕੁੱਲ ਮਿਲਾ ਕੇ 15-16 ਜਣਿਆਂ ਦਾ ਪਰਿਵਾਰ ਸੀ। ਤੇ ਸਾਡੇ ਤਾਂ ਆਲੂ ਵਾਲੇ ਪਰੌਂਠੇ ਕਦੇ ਬਣਦੇ ਨਹੀਂ ਸੀ। ਉਹਨਾਂ ਸਮੇਂ 'ਚ ਤਾਂ ਵੈਸੇ ਵੀ ਪਿੰਡਾਂ 'ਚ ਇਹੋ ਜਿਹਾ ਕੁਛ ਨਹੀਂ ਸੀ ਹੁੰਦਾ। ਤੇ ਸਾਡੇ ਤਾਂ ਮੂਲੀਆਂ ਵਾਲੇ ਪਰੌਂਠੇ ਬਣਦੇ ਹੁੰਦੇ ਸੀ, ਖੇਤੋਂ ਮੂਲੀਆਂ ਆ ਜਾਂਦੀਆਂ ਸੀ, ਉਹੀ ਬਣਦੇ ਹੁੰਦੇ ਸੀ ਤੇ ਉਹ ਦੋ ਜੋੜ ਕੇ ਬਣਾਉਂਦੇ ਸੀ ਆਪਾਂ। ਤੇ ਮੈਨੂੰ ਉਹੀ ਪਤਾ ਸੀਗਾ। ਤੇ ਆਪਾਂ ਆਲੂ ਬੋਇਲ ਕੀਤੇ, ਪਿੱਠੀ ਬਣਾਈ, ਦੋ ਜੋੜ ਕੇ ਪਰੌਂਠੇ ਬਣਾ ਤੇ ਆਲੂਆਂ ਵਾਲੇ। ਹੁਣ ਮੈਨੂੰ ਕਈ ਵਾਰੀ ਹਾਸਾ ਆਉਂਦਾ। ਤੇ ਇਹਨਾਂ ਨੇ ਕਿਸੇ ਨੇ ਨਹੀਂ ਟੋਕਿਆ। ਮਤਲਬ ਪੋਜ਼ਿਟਿਵਿਟੀ ਦੇਖੋ ਤੁਸੀਂ, ਹਨਾ, ਕਿਸੇ ਵੀ ਘਰ ਦੇ ਜੀਅ ਨੇ, ਨਾ ਹਸਬੈਂਡ ਨੇ, ਨਾ ਕਿਸੇ ਦਿਓਰ ਨੇ, ਕਿਸੇ ਨੇ ਵੀ, ਨਾ ਮਾਵਾਂ ਨੇ, ਨਾ ਪਾਪਾ ਨੇ, ਕਿਸੇ ਨੇ ਨਹੀਂ ਕਿਹਾ ਵੀ ਐ ਨਹੀਂ ਬਣਾਉਣੇ ਸੀ, ਐ ਬਣਾਉਣੇ ਸੀ। ਇਹਨਾਂ ਨੇ ਸਾਰਿਆਂ ਨੇ ਖਾਧੇ। ਚਲੋ, ਜਿੰਨੇ ਦਿਨ ਸੰਡੇ ਆਉਣ ਤੱਕ ਮੈਂ ਜਿਹੜਾ ਵੀ ਕੁਛ ਕਹਿੰਦੇ ਬ੍ਰੇਕਫਾਸਟ 'ਚ ਆਹ ਬਣਾ ਲਓ, ਮੈਂ ਬਣਾ ਲੈਂਦੀ, ਜਿਹੋ ਜਿਹਾ ਮੈਨੂੰ ਆਉਂਦਾ ਸੀ। ਉਸ ਤੋਂ ਬਾਅਦ ਆ ਗਿਆ ਸੰਡੇ, ਤੇ ਸੰਡੇ ਨੂੰ ਮਾਵਾਂ ਘਰੇ ਸੀਗੇ ਤੇ ਮਾਵਾਂ ਕਹਿੰਦੇ, "ਬੇਟੇ, ਅੱਜ ਤੁਸੀਂ ਰੋਜ਼ ਹੀ ਠੰਡਾ ਖਾਂਦੇ ਹੋ, ਅੱਜ ਮੈਂ ਬਣਾਉਂਗੀ, ਤੁਸੀਂ ਖਾਓ।" ਤੇ ਮੇਰੇ ਮਨਾ ਕਰਨ ਦੇ ਬਾਵਜੂਦ ਵੀ ਕਹਿੰਦੇ, "ਨਹੀਂ ਨਹੀਂ, ਅੱਜ ਤਾਂ ਮੈਂ ਹੀ ਬਣਾਉਂਗੀ ਤੇ ਤੁਸੀਂ ਬੈਠ ਕੇ ਖਾਓ।" ਤੇ ਫਿਰ ਉਹਨਾਂ ਨੇ ਆਲੂ ਵਾਲੇ ਪਰੌਂਠੇ ਬਣਾਏ ਤੇ ਫਿਰ ਮੈਂ ਦੇਖਿਆ ਵੀ ਆਲੂ ਵਾਲੇ ਪਰੌਂਠੇ ਤੇ ਐ ਬਣਾਉਣੇ ਸੀਗੇ, ਤੇ ਮੈਂ ਤਾਂ ਇੰਨੇ ਦਿਨ ਦੋ ਦੋ ਜੋੜ ਕੇ ਬਣਾਉਂਦੀ ਰਹੀ। ਮਤਲਬ ਮੈਂ ਉਦੋਂ ਸਿੱਖੀ ਕਿ ਆਲੂ ਵਾਲੇ ਪਰੌਂਠੇ ਇੱਦਾਂ ਬਣਦੇ ਆ ਨਾ। ਚਲੋ, ਇਹ ਵੀ ਸੀਗਾ ਵੀ ਕਿ ਉਹਨਾਂ ਦੀ ਪੋਜ਼ਿਟਿਵਿਟੀ ਮੈਨੂੰ ਇਸ ਗੱਲ 'ਚ ਲੱਗੀ ਕਿ ਉਹਨਾਂ ਨੇ ਮੈਨੂੰ ਇਹ ਗੱਲ ਕਰਨ ਦੀ ਬਜਾਏ, ਮੱਤਾਂ ਦੇਣ ਦੀ ਬਜਾਏ ਕਿ ਐ ਨਹੀਂ ਐ ਬਣਾਉਣੀ ਸੀ, ਤੂੰ ਐ ਕਰਨਾ ਸੀ, ਉਹਨਾਂ ਨੇ ਉਵੇਂ ਹੀ ਖਾਧੇ। ਜਦੋਂ ਉਹਨਾਂ ਨੇ ਬਣਾਏ ਤੇ ਮੈਂ ਆਪੇ ਸਿੱਖ ਗਈ, ਹਨਾ। ਤਾਂ ਮੈਨੂੰ ਇਹ ਗੱਲ ਹਮੇਸ਼ਾ ਯਾਦ ਰਹਿੰਦੀ ਹੈ ਕਿ ਕਦੇ ਵੀ ਉਹਨਾਂ ਨੇ ਟੋਕਾ ਟਾਕੀ ਨਹੀਂ ਕੀਤੀ, ਜਿਸ ਤਰ੍ਹਾਂ ਦੀ ਵੀ ਮੈਂ ਸੀ ਮੈਨੂੰ ਐਕਸੈਪਟ ਕੀਤਾ, ਠੀਕ ਹੈ। ਤੇ ਇਦਾਂ ਹੀ ਮਤਲਬ ਸਫ਼ਰ ਬਸ ਸ਼ੁਰੂ ਹੋ ਗਿਆ ਤੇ ਚੱਲਦਾ ਰਿਹਾ। ਤੇ ਫਿਰ ਇੱਕ ਗੱਲ ਹੋਰ ਸੀ ਜਿਹੜੀ ਮੈਂ ਤੁਹਾਨੂੰ ਸੁਣਾਉਣੀ ਸੀ। ਤਾਂ ਮਤਲਬ ਤੁਸੀਂ ਵੀ ਆਪਣੀ, ਹੈ ਨਾ, ਜਦੋਂ ਵੀ ਕੋਈ ਨਵਾਂ ਜੀ ਘਰ ਚ ਆਉਂਦਾ ਨੂੰਹ ਬਣ ਕੇ, ਤਾਂ ਉਹਨੂੰ ਕੁਝ ਟਾਈਮ ਤਾਂ ਚਾਹੀਦਾ ਹੁੰਦਾ ਹੈ, ਦੇਖੋ, ਐਡਜਸਟ ਹੋਣ ਨੂੰ। ਤੇ ਆਪਾਂ ਆਉਂਦੇ ਹੀ ਉਹਨੂੰ ਐਂ ਕਰਨ ਲੱਗ ਜਾਈਏ ਵੀ ਸਾਡੇ ਤਾਂ ਆਹ ਰਿਵਾਜ ਹੁੰਦਾ, ਸਾਡੇ ਤਾਂ ਆਹ ਰਿਵਾਜ ਹੁੰਦਾ, ਤੂੰ ਐਂ ਕਰਿਆ ਕਰ, ਤੂੰ ਐਂ ਕਰਿਆ ਕਰ, ਉਹ ਕੋਈ ਅੱਛੀ ਗੱਲ ਨਹੀਂ ਹੁੰਦੀ। ਤੇ ਨੋ ਡਾਊਟ ਬੰਦਾ ਜਿਹੜਾ ਆਇਆ ਹੁੰਦਾ, ਉਹ ਹਰ ਤਰ੍ਹਾਂ ਨਾਲ ਐਡਜਸਟ ਕਰਨ ਦੀ ਕੋਸ਼ਿਸ਼ ਕਰ ਰਿਹਾ ਹੁੰਦਾ, ਤਾਂ ਉਹਨੂੰ ਟਾਈਮ ਜ਼ਰੂਰ ਦੇਣਾ ਚਾਹੀਦਾ। ਤੇ ਜੇ ਉਹ ਮੈਨੂੰ ਉਦੋਂ ਹੀ ਕਹਿ ਦਿੰਦੇ ਵੀ ਐਂ ਨਹੀਂ ਬਣਾਈਦੇ ਹੁੰਦੇ ਪਰੌਂਠੇ, ਤੈਨੂੰ ਪਰੌਂਠੇ ਨਹੀਂ ਬਣਾਉਣੇ ਆਉਂਦੇ, ਤਾਂ ਉਹ ਗੱਲ ਚੁਭਣ ਵਾਲੀ ਹੋ ਜਾਣੀ ਸੀ, ਹਨਾ। ਤਾਂ ਉਹਨਾਂ ਨੇ ਮੈਨੂੰ ਇਹ ਕਹਿਣ ਦੀ ਬਜਾਏ ਕਿ ਤੈਨੂੰ ਪਰੌਂਠੇ ਨਹੀਂ ਬਣਾਉਣੇ ਆਉਂਦੇ, ਤੈਨੂੰ ਐਂ ਨਹੀਂ ਕਰਨਾ ਆਉਂਦਾ, ਕੁਝ ਨਹੀਂ ਕਿਹਾ ਉਹਨਾਂ ਨੇ। ਬਸ ਜਿਵੇਂ ਵੀ ਮੈਂ ਬਣਾਏ, ਉਹਨਾਂ ਨੇ ਖਾਧੇ। ਤੇ ਜਦੋਂ ਉਹਨਾਂ ਨੇ ਬਣਾਏ, ਮੈਂ ਸਿੱਖ ਗਈ ਵੀ ਇਦਾਂ ਕਰਨਾ ਸੀਗਾ। ਤੇ ਆਫਟਰ ਆਲ ਆਲੂ ਹੀ ਪਾਉਣੇ ਸੀ ਆਟੇ 'ਚ ਤਾਂ, ਤੇ ਉਹ ਦੋ ਜੋੜ ਕੇ ਬਣਾਏ। ਪਰ ਕਈ ਵਾਰੀ ਅਸੀਂ ਕਹਿ ਦਿੰਦੇ ਹਾਂ ਵੀ ਤੈਨੂੰ ਇੰਨਾ ਵੀ ਨਹੀਂ ਆਉਂਦਾ। ਅੱਜ ਤੱਕ ਵੀ ਮੈਂ ਤੁਹਾਡੇ ਕੋਲੇ ਕਰਤੀ ਇਹ ਗੱਲ, ਉਹਨਾਂ ਨੇ ਅੱਜ ਤੱਕ ਵੀ ਕਦੇ ਇਹ ਗੱਲ ਦੁਹਰਾਈ ਨਹੀਂ ਜਦੋਂ ਬਲਕਰਨ ਆਈ ਸੀ, ਇਹਨੂੰ ਪਰੌਂਠੇ ਨਹੀਂ ਸੀ ਬਣਾਉਣੇ ਆਉਂਦੇ ਆਲੂ ਦੇ, ਠੀਕ ਹੈ। ਤੇ ਇਹ ਚੀਜ਼ਾਂ ਹੁੰਦੀਆਂ ਹੈਗੀਆਂ ਜਿਹੜੀਆਂ ਤੁਹਾਨੂੰ ਨੇੜੇ ਕਰਦੀਆਂ ਇੱਕ ਦੂਜੇ ਦੇ। ਤੇ ਫੇਰ ਨਾ, ਹਾਂ, ਜਿਹੜੀ ਮੈਂ ਤੁਹਾਨੂੰ ਇੱਕ ਹੋਰ ਗੱਲ ਸੁਣਾਉਣੀ ਸੀ, ਜਦੋਂ ਮੇਰਾ ਮਤਲਬ ਛੁੱਟੀਆਂ ਖਤਮ ਹੋ ਗਈਆਂ ਤੇ ਫਿਰ ਤਾਂ ਮੈਨੂੰ ਜਾਣਾ ਪੈਣਾ ਸੀਗਾ ਜੌਬ ਤੇ, ਤੇ ਜੌਬ ਮੇਰੀ ਹਜੇ ਉੱਥੇ ਸੀਗੀ। ਤੇ ਮੇਰੇ ਮਦਰ ਇਨ ਲਾ ਤੇ ਫਾਦਰ ਇਨ ਲਾ ਮੇਰੇ ਹਸਬੈਂਡ ਨੂੰ ਕਹਿੰਦੇ, "ਦੇਖ ਭਾਈ ਕਾਕਾ, ਤਨਖਾਹ ਲੈਣੀ ਹੈ ਤੂੰ ਕੁੜੀ ਦੀ। ਹੁਣ ਜੇ ਤਾਂ ਤੂੰ ਇਹਨੂੰ ਚਾਹੁੰਦਾ ਕਿ ਬੱਸ ਤੇ ਚਲੀ ਜਾਵੇ, ਅਲਾਉ ਕਰਦਾ ਹੈ, ਤਾਂ ਠੀਕ ਹੈ, ਬੱਸ ਚੜ੍ਹਾ ਦੇ, ਚਲੀ ਜਾਊਗੀ। ਜੇ ਤੂੰ ਇਹ ਚਾਹੁੰਦਾ ਕਿ ਕਾਰ ਤੇ ਜਾਵੇ, ਬੱਸ ਨਹੀਂ ਚੜ੍ਹਾਉਣਾ ਤੂੰ, ਫਿਰ ਤੂੰ ਸੈਟਰਡੇ ਨੂੰ ਇਹਨੂੰ ਲੈਣ ਜਾਏਗਾ ਕਾਰ ਤੇ, ਤੇ ਮੰਡੇ ਸਵੇਰੇ ਛੱਡ ਕੇ ਆਏਗਾ। ਇਹਦੇ ਭਰਾ ਨਹੀਂ, ਨਾ ਇਹਨੂੰ ਭਰਾ ਇਹਦੇ ਲੈਣ ਆਉਣਗੇ, ਨਾ ਇਹਦਾ ਭਰਾ ਇਹਨੂੰ ਛੱਡਣ ਆਉਣਗੇ, ਕਿਉਂਕਿ ਹੁਣ ਇਹ ਸਾਡੀ ਜ਼ਿੰਮੇਵਾਰੀ ਹੈ, ਤਨਖਾਹ ਤੂੰ ਖਾਣੀ ਹੈ, ਔਖਾ ਵੀ ਤੂੰ ਹੀ ਹੋਏਗਾ, ਔਖ ਸੌਖ ਤੂੰ ਝੱਲੇਗਾ ਇਹਦੇ ਨਾਲ।" ਤੇ ਫਿਰ ਇਹ ਹਮੇਸ਼ਾ ਇਹੀ ਹੁੰਦਾ ਸੀ ਕਿ ਜਿੰਨੇ ਚਿਰ ਮੇਰੀ ਬਦਲੀ ਨਹੀਂ ਹੋਈ, ਵੀ ਹਰ ਸੈਟਰਡੇ ਇਹ ਮੈਨੂੰ ਉੱਥੋਂ ਲੈਣ ਜਾਂਦੇ। ਉਦੋਂ ਸੈਟਰਡੇ ਹਾਫ ਡੇ ਹੁੰਦਾ ਸੀ, ਤੇ ਹਾਫ ਡੇ ਮਤਲਬ ਇਹ ਸ਼ੁੱਕਰਵਾਰ ਨੂੰ ਚਲੇ ਜਾਂਦੇ ਸ਼ਾਮ ਨੂੰ, ਤੇ ਸੈਟਰਡੇ ਨੂੰ ਸਕੂਲੋਂ ਹੀ ਅਸੀਂ ਸਿੱਧੇ ਆ ਜਾਂਦੇ ਉਸ ਘਰੋਂ, ਬਾਏ ਬਾਏ ਕਰ ਆਉਂਦੇ ਸੀ ਵੀ ਮੈਂ ਹੁਣ, ਕਿਉਂਕਿ ਲੇਟ ਹੁੰਦਾ ਉਦੋਂ, ਇੰਨਾ ਸੜਕਾਂ ਵੀ ਫੋਰ ਲੇਨ ਨਹੀਂ ਹੁੰਦੀਆਂ ਸੀਗੀਆਂ, ਸਿੰਗਲ ਸਿੰਗਲ ਰੋਡ ਹੁੰਦੀਆਂ ਸੀ, ਟਾਈਮ ਜ਼ਿਆਦਾ ਲੱਗਦਾ ਸੀ। ਤੇ ਸਵੇਰੇ ਮੈਨੂੰ ਇਹ ਮੰਡੇ ਨੂੰ ਸਵੇਰੇ ਛੱਡਣ ਜਾਂਦੇ ਸੀ। ਮਤਲਬ ਇਸ ਤਰ੍ਹਾਂ ਦੇ ਸੀ ਮੇਰੇ ਮਦਰ ਇਨ ਲਾ ਦਾ ਬਿਹੇਵੀਅਰ। ਤਾਂ ਫਿਰ ਉਹ ਨੈਚੁਰਲੀ ਜਦੋਂ ਉਹਨਾਂ ਨੇ ਪਹਿਲ ਕੀਤੀ ਹੈ ਤੇ ਮੈਂ ਵੀ, ਹਨਾ, ਜਿਵੇਂ ਕਹਿੰਦੇ ਹੁੰਦੇ ਨੇ ਕਿ ਜੇ ਕੋਈ ਤੁਹਾਨੂੰ ਦੇਖ ਕੇ ਖੜਾ ਹੋ ਜੇ ਤਾਂ ਤੁਹਾਡੀ ਵੀ ਡਿਊਟੀ ਬਣਦੀ ਹੈ, ਤੁਸੀਂ ਬਰਾਬਰ ਖੜੇ ਹੋ ਜਾਓ। ਤਾਂ ਫਿਰ ਮੈਂ ਵੀ ਉਹੀ ਕੀਤਾ। ਜੇ ਉਹ ਮੇਰੇ ਨਾਲ ਅੱਛੇ ਹੁੰਦੇ ਸੀ ਤੇ ਮੈਂ ਉਦੋਂ ਵੱਧ ਅੱਛੇ ਹੋਣ ਦੀ ਕੋਸ਼ਿਸ਼ ਕਰਦੀ ਰਹੀ, ਪਰ ਉਹ ਮੇਰੇ ਤੋਂ ਜ਼ਿਆਦਾ ਅੱਛੇ ਨੇ। ਮੈਂ ਓਨਾ ਅੱਛਾ ਨਹੀਂ ਹੋ ਪਾਉਂਦੀ ਜਿੰਨੇ ਉਹ ਅੱਛੇ ਨੇ। ਉਹ ਬਹੁਤ ਜ਼ਿਆਦਾ ਅੱਛੇ ਨੇ। ਉਹਨਾਂ ਤੋਂ ਤੁਸੀਂ ਬੋਲਬਾਣੀ ਦੇਖੀ ਹੋਣੀ ਹੈ ਕਿੰਨੀ ਪਿਆਰੀ ਹੈ। ਉਹਨਾਂ ਦੇ ਬੇਟੀ ਨਹੀਂ ਹੈਗੀ, ਪਰ ਉਹਨਾਂ ਨੇ ਮੈਨੂੰ ਬੇਟੀ ਬਣਾ ਲਿਆ। ਨੂੰਹ ਵੀ ਮੈਂ ਹੀ ਹਾਂ ਉਹਨਾਂ ਦੀ, ਬੇਟੀ ਵੀ ਮੈਂ ਹੀ ਹਾਂ ਉਹਨਾਂ ਦੀ, ਤੇ ਸਭ ਤੋਂ ਜ਼ਿਆਦਾ ਮੈਂ ਉਹਨਾਂ ਦੀ ਸਹੇਲੀ ਹਾਂ। ਅਸੀਂ ਦੋਨੇ ਪੱਕੀਆਂ ਸਹੇਲੀਆਂ। ਮਤਲਬ ਐ ਨਹੀਂ ਹੈਗਾ ਵੀ ਕੋਈ ਗੱਲ ਹੋ ਗਈ ਤਾਂ, ਕਈ ਵਾਰੀ ਇਹੋ ਜਿਹੀ ਕੋਈ ਗੱਲ ਹੋ ਜਾਂਦੀ ਹੈ, ਹਨਾ, ਜਿਹੜੀ ਮੈਂ ਹਸਬੈਂਡ ਤੋਂ ਵੀ ਐ ਹੁੰਦਾ ਵੀ ਚੱਲ ਨਾ ਦੱਸਾਂ, ਲੜਨਗੇ, ਆਹ ਚੀਜ਼ ਐ ਹੋ ਗਈ, ਤਾਂ ਉਹ ਮੈਂ ਮਦਰ ਇਨ ਲਾ ਨੂੰ ਦੱਸ ਦਿੰਦੀ ਹਾਂ, ਮਾਮਾ ਐ ਹੋ ਗਿਆ, ਜੇ ਇਹਨਾਂ ਨੂੰ ਦੱਸਿਆ ਲੜਨਗੇ। ਤੂੰ ਰਹਿਣ ਦੇ ਬੀਬਾ, ਦੱਸੀਂ ਨਾ, ਆਪਾਂ ਆਪੇ ਦੇਖ ਲਾਂਗੇ। ਤਾਂ ਮਤਲਬ ਇਸ ਤਰ੍ਹਾਂ ਦੀਆਂ ਚੀਜ਼ਾਂ ਨੇ ਛੋਟੀਆਂ ਛੋਟੀਆਂ, ਤੇ ਇਹ ਇਦਾਂ ਅਸੀਂ ਸਫ਼ਰ ਸ਼ੁਰੂ ਕੀਤਾ ਆਪਣਾ ਸਹੁਰਿਆਂ ਦਾ।
ਤੇ ਉਸ ਤੋਂ ਬਾਅਦ ਮੇਰੇ ਫਾਦਰ ਇਨ ਲਾ ਮੇਰੇ ਫਾਦਰ ਨੂੰ ਬਹੁਤ ਪਿਆਰ ਕਰਦੇ ਸੀ, ਬਹੁਤ ਜ਼ਿਆਦਾ। ਮਤਲਬ ਜਦੋਂ ਮੇਰੇ ਫਾਦਰ ਐਕਸਪਾਇਰ ਹੋਏ ਤਾਂ ਮੇਰੇ ਫਾਦਰ ਇਨ ਲਾ ਕਹਿੰਦੇ ਵੀ ਮੈਨੂੰ ਉੱਥੇ ਜਦੋਂ ਮੈਂ ਭਾਈ ਸਾਹਿਬ ਨੂੰ ਦੇਖਿਆ ਸੀ ਤਾਂ ਮੇਰਾ ਉੱਥੇ ਰੋਣਾ ਉੱਚੀ ਨਿਕਲ ਰਿਹਾ ਸੀ, ਪਰ ਮੈਂ ਆਪਣੇ ਆਪ ਨੂੰ ਕੰਟਰੋਲ ਕੀਤਾ ਹੋਇਆ ਸੀ ਵੀ ਅਗਲਾ ਕਹੂਗਾ ਕੁੜਮ ਸਾਨੂੰ ਵਰਾਉਣ ਆਇਆ ਕਿ ਰਵਾਉਣ ਆਇਆ। ਪਰ ਉਹ ਆ ਕੇ ਇੰਨਾ ਰੋਏ ਸੀ ਉੱਚੀ ਉੱਚੀ ਧਾਹਾਂ ਮਾਰ ਕੇ, ਵੀ ਉਹ ਕਹਿੰਦੇ ਸੀ ਮੇਰਾ ਬਹੁਤ ਕਲੋਜ਼ ਕੋਈ ਮੇਰੇ ਦਿਲ ਦੇ ਕੋਈ ਬੰਦਾ ਸੀ ਜਿਹੜਾ ਚਲਾ ਗਿਆ। ਤੇ ਬਹੁਤ ਦੇਰ ਤੱਕ, ਹੁਣ ਵੀ ਜਦੋਂ ਕਿਤੇ ਉਹਨਾਂ ਦੀਆਂ ਗੱਲਾਂ ਛੇੜ ਲੈਂਦੇ ਆ ਨਾ ਅਸੀਂ ਬੈਠੇ, ਤਾਂ ਪਾਪਾ ਦੀਆਂ ਅੱਖਾਂ 'ਚੋਂ ਤ੍ਰਿਪ ਤ੍ਰਿਪ ਪਾਣੀ ਆਉਣ ਲੱਗ ਪੈਂਦਾ। ਇੰਨਾ ਜ਼ਿਆਦਾ ਪਿਆਰ ਕਰਦੇ ਸੀ ਉਹ। ਕਿਸੇ ਦੇ ਵੀ ਮੈਨੂੰ ਲੱਗਦਾ ਨਹੀਂਗਾ ਕਿਸੇ ਦੇ ਸਹੁਰਿਆਂ ਨੇ ਕਦੇ ਆਪਦੇ ਕੁੜਮ ਦੀ ਬਰਸੀ ਕੀਤੀ ਹੋਵੇ। ਤੇ ਮੇਰੀਆਂ ਅੱਖਾਂ ਭਰ ਜਾਂਦੀਆਂ ਯਾਦ ਕਰਕੇ ਕਿ ਮੇਰੇ ਪਿਓ ਦੀ ਬਰਸੀ ਮੇਰੇ ਫਾਦਰ ਇਨ ਲਾ ਨੇ ਕੀਤੀ ਸੀ, ਇੱਥੇ ਅਸੀਂ ਕੀਤੀ ਸੀ। ਇੰਨਾ ਮੈਨੂੰ ਪ੍ਰਾਊਡ ਫੀਲ ਹੁੰਦਾ ਹੈ, ਇੰਨਾ ਮੈਨੂੰ ਮਾਣ ਹੁੰਦਾ ਹੈ ਆਪਣੇ ਸਹੁਰਾ ਸਾਹਿਬ ਤੇ ਕਿ ਮੈਂ ਇੰਨਾ ਕਮਾਇਆ ਸੀ, ਉਹ ਮੈਨੂੰ ਇੰਨਾ ਪਿਆਰ ਕਰਦੇ ਆ ਕਿ ਕੋਈ ਵੀ ਆਪਦੇ ਘਰੇ ਕੁੜਮਾਂ ਦੀ ਬਰਸੀ ਨਹੀਂ ਕਰਦਾ, ਨੂੰਹ ਦੇ ਪਿਓ ਦੀ ਤਾਂ ਬਿਲਕੁਲ ਵੀ ਨਹੀਂ, ਹੈ ਨਾ। ਤੇ ਪਰ ਮੇਰੇ ਫਾਦਰ ਇਨ ਲਾ ਨੇ, ਮਦਰ ਇਨ ਲਾ ਨੇ ਮੈਨੂੰ ਇੰਨਾ ਮਾਣ ਦਿੱਤਾ ਸੀ। ਮੇਰੇ ਫਾਦਰ ਦੀ ਪਹਿਲੀ ਬਰਸੀ ਦਾ ਪਾਠ ਸਾਡੇ ਘਰ ਹੋਇਆ ਸੀ, ਠੀਕ ਹੈ। ਤੇ ਉਹੀ ਘੜੀਆਂ ਹੁੰਦੀਆਂ ਜਦੋਂ ਤੁਸੀਂ ਇੱਕ ਦੂਜੇ ਦੇ ਨਾਲ ਜੁੜ ਜਾਂਦੇ ਹੋ। ਕੁਝ ਘੜੀਆਂ ਹੁੰਦੀਆਂ, ਨਿੱਤ ਟੈਸਟ ਨਹੀਂ ਲੈਣਾ। ਮੈਂ ਤੁਹਾਨੂੰ ਨਾ ਇੱਕ ਘਟਨਾ ਦੱਸਦੀ ਹਾਂ ਜਿੱਥੋਂ ਬਹੁਤ ਕੁਝ ਸਿੱਖਣ ਨੂੰ ਵੀ ਮਿਲ ਜੂਗਾ ਤੁਹਾਨੂੰ ਵੀ, ਤੇ ਤੁਸੀਂ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਇਹ ਜਿਹੀ ਵੀਡੀਓ, ਕਿਉਂਕਿ ਪਤਾ ਨਹੀਂ ਕਿਹਦੇ ਦਿਲ ਦੀ ਸੋਚ ਬਦਲ ਜਾਂਦੀ ਹੈ ਕਿਸੇ ਤੋਂ ਪ੍ਰਭਾਵਿਤ ਹੋ ਕੇ। ਜਦੋਂ ਮੇਰਾ ਵਿਆਹ ਹੋਇਆ ਸੀ ਨਾ, ਤਾਂ ਮੈਂ ਬਿਮਾਰ ਹੋ ਗਈ। 2 ਕੁ ਮਹੀਨੇ ਹੋਏ ਸੀ ਮੈਨੂੰ ਵਿਆਹ ਹੋਏ ਨੂੰ, ਤੇ ਅਸੀਂ ਵੀ ਆਹੀ ਬਸ ਕੋਈ ਫੂਡ ਪੋਇਜ਼ਨਿੰਗ ਵਗੈਰਾ ਕੁਛ ਇਸ ਤਰ੍ਹਾਂ ਹਨਾ, ਮੈਂ ਪ੍ਰੋਬਲਮ ਹੋ ਗਈ ਮੈਨੂੰ, ਤੇ ਮੈਨੂੰ ਓਵਰਨਾਈਟ ਉਹਨਾਂ ਨੇ ਹਸਪੀਟਲ 'ਚ ਰੱਖਿਆ। ਤੇ ਮੇਰੇ ਮਦਰ ਇਨ ਲਾ ਕਹਿੰਦੇ, ਤੇਰੇ ਮੰਮੀ ਨੂੰ ਫੋਨ ਕਰ ਦਈਏ ਆਪਾਂ, ਕਿਉਂਕਿ ਉਹਨਾਂ ਨੂੰ ਐ ਸੀ ਨਵਾਂ ਨਵਾਂ ਰਿਸ਼ਤਾ, ਕੋਈ ਗੱਲ ਹੋ ਜਾਂਦੀ 19-21 ਤਾਂ ਉਹ ਅਗਲੇ ਨੂੰ ਐ ਨਾ ਲੱਗੇ ਵੀ ਸਾਨੂੰ ਦੱਸਿਆ ਨਹੀਂ। ਮੈਂ ਕਿਹਾ, ਨਹੀਂ ਮੰਮੀ, ਤੁਸੀਂ ਹੈਗੇ ਹੋ, ਜਦੋਂ ਮੈਂ ਠੀਕ ਹੋ ਜਾਊਂਗੀ ਫਿਰ ਦੱਸ ਦਾਂਗੀ। ਕਹਿੰਦੇ, ਚਲੋ ਠੀਕ ਹੈ। ਤਾਂ ਮਤਲਬ ਰਾਤ ਨੂੰ ਮੈਂ ਥੋੜ੍ਹੀ ਤਬੀਅਤ ਜ਼ਿਆਦਾ ਖਰਾਬ ਹੋ ਗਈ ਸੀ, ਰਾਤ ਨੂੰ ਮੈਨੂੰ ਐਡਮਿਟ ਕੀਤਾ ਸੀ। ਤਾਂ ਸਵੇਰੇ ਉਹਨਾਂ ਨੇ ਮੈਨੂੰ ਕੋਈ ਨੀਂਦ ਨੂੰਦ ਦੀ ਕੋਈ ਗੋਲੀ ਦਿੱਤੀ ਹੈ ਨਾ ਵੀ ਰਾਤ ਨੂੰ ਟਿਕੀ ਰਹੂਗੀ। ਤਾਂ ਮੈਂ ਜਦੋਂ ਸਵੇਰੇ 4 ਕੁ ਵਜੇ ਮੇਰੀ ਅੱਖ ਖੁੱਲ੍ਹੀ ਤੇ ਮੇਰੇ ਮਦਰ ਇਨ ਲਾ ਉਦੋਂ ਵੀ ਜਾਗਦੇ ਬੈਠੇ ਸੀ ਤੇ ਮੇਰਾ ਹੱਥ ਫੜੀ ਬੈਠੇ ਸੀ। ਬਸ ਉਹੀ ਘੜੀ ਸੀ ਭੈਣੋ, ਜਦੋਂ ਮੇਰੀ ਉਹਨਾਂ ਨਾਲ ਅਟੈਚਮੈਂਟ ਹੋ ਗਈ ਵੀ ਬਗਾਨੀ ਮਾਂ ਸਾਰੀ ਰਾਤ ਜਾਗਦੀ ਰਹੀ ਮੇਰੇ ਲਈ। ਉਹੀ ਪਲ ਸੀ ਜਦੋਂ ਮੇਰੇ ਇੱਥੇ ਦਿਲ 'ਚ ਵੜ ਗਏ। ਬਸ ਉਦੋਂ ਬਾਅਦ ਫਿਰ ਦੁਬਾਰਾ ਟੈਸਟ ਨਹੀਂ ਲਿਆ ਆਪਾਂ ਕਦੇ। ਮੈਨੂੰ ਇੱਕ ਕਿਸੇ ਨੇ, ਮਤਲਬ ਸਾਡੇ ਕਲੋਜ਼ ਚੋਂ ਕਿਸੇ ਨੇ ਕਿਹਾ ਇੱਕ ਦਿਨ ਕਿ ਤੇਰੇ ਮਦਰ ਇਨ ਲਾ ਨਾ ਮੂੰਹ ਦੇ ਮਿੱਠੇ ਨੇ, ਦਿਲ ਦੇ ਨਹੀਂ ਪਿਆਰੇ ਨੇ, ਦਿਲੋਂ ਨਹੀਂ ਇੰਨਾ ਕਰਦੇ। ਮੈਂ ਕਿਹਾ, ਮੇਰੀ ਗੱਲ ਸੁਣੋ, ਜ਼ੁਬਾਨ ਵਰਤਣੀ ਹੈ 24 ਘੰਟੇ, ਤੇ ਦਿਲ ਵਰਤਣਾ ਹੈ, ਪਤਾ ਨਹੀਂ ਲੋੜ ਪਊ, ਪਤਾ ਨਹੀਂ ਨਾ ਪਊ ਮੈਨੂੰ। ਪਰ ਜੇ ਉਹਨਾਂ ਦੀ ਜ਼ੁਬਾਨ ਦੇ ਮਿੱਠੇ ਆ ਨਾ, ਤੇ ਇਦੋਂ ਵਧੀਆ ਮੈਨੂੰ ਹੋਰ ਕੋਈ ਨਹੀਂ। ਮੇਰੇ ਲਈ ਸੌਦਾ ਬਹੁਤ ਵਧੀਆ ਹੈ। ਮੈਂ ਤਾਂ ਲੱਕੀ ਹਾਂ ਜੇ ਉਹਨਾਂ ਦੀ ਜ਼ੁਬਾਨ ਅੱਛੀ ਹੈ। ਬਸ ਜ਼ੁਬਾਨ ਦੇ ਮਿੱਠੇ ਹੈ ਤਾਂ ਮੈਂ ਦਿਲ ਦੁਲ ਨੂੰ ਮੈਨੂੰ ਲੋੜ ਨਹੀਂ ਹੈ। ਮਤਲਬ ਤੁਹਾਨੂੰ ਨਾ ਬੰਦਾ ਡਾਇਰੈਕਟ ਔਰ ਇਨਡਾਇਰੈਕਟ, ਜੇ ਮੈਂ ਉਹ ਸੋਚ ਨੂੰ ਆਪਣੇ ਦਿਲ 'ਚ ਬਿਠਾ ਲੈਂਦੀ ਕਿ ਹਾਂ, ਮੇਰੇ ਮਦਰ ਇਨ ਲਾ ਸੱਚੀ ਹੋਈ ਹੈ ਨਾ, ਮਿੱਠੇ ਜ਼ਿਆਦਾ ਨੇ, ਆਏਂ ਆ, ਵਾਹ ਹੈ, ਤਾਂ ਮੈਨੂੰ ਉਹਨਾਂ ਦੀ ਮਿਠਾਸ 'ਚ ਵੀ ਕੁੜੱਤਣ ਲੱਗਣ ਲੱਗ ਜਾਣੀ ਸੀ। ਤਾਂ ਉਹ ਨਹੀਂ ਕਰਨਾ ਆਪਾਂ। ਹਰੇਕ ਤਸਵੀਰ ਦੀਆਂ ਦੋ ਪਾਸੇ ਹੈ, ਠੀਕ ਹੈ ਨਾ? ਤੇ ਤੁਹਾਨੂੰ ਆਸੇ-ਪਾਸੇ ਵਾਲੇ ਤੁਹਾਨੂੰ ਨੈਗੇਟਿਵ ਪਾਸਾ ਹੀ ਦਿਖਾਉਣਗੇ ਤੇ ਤੁਸੀਂ ਉਹ ਚੀਜ਼ ਨਹੀਂ ਕਰਨੀ। ਅੱਜ ਤੱਕ ਉਹਨਾਂ ਨੇ ਮੇਰੇ ਨੁਕਸ ਨਹੀਂ ਲੱਭੇ ਤੇ ਮੈਂ ਉਹਨਾਂ ਦੇ ਨਹੀਂ ਲੱਭੇ। ਐਂ ਤਾਂ ਹੈ ਨਹੀਂਗਾ ਵੀ ਉਹਨਾਂ 'ਚ ਕੋਈ ਨੁਕਸ ਨਹੀਂ ਤੇ ਇਹ ਵੀ ਨਹੀਂ ਹੈਗਾ ਕਿ ਮੇਰੇ 'ਚ ਕੋਈ ਨੁਕਸ ਨਹੀਂ। ਨੁਕਸ ਉਹਨਾਂ 'ਚ ਵੀ ਹੋਣਗੇ, ਨੁਕਸ ਮੇਰੇ 'ਚ ਵੀ ਹੋਣਗੇ, ਪਰ ਅਸੀਂ ਕਦੇ ਨੁਕਸ ਲੱਭੇ ਨਹੀਂ ਇੱਕ ਦੂਜੇ ਦੇ। ਅਸੀਂ ਹਮੇਸ਼ਾ ਅੱਛਾਈਆਂ ਹੀ ਲੱਭੀਆਂ। ਤੇ 2000 'ਚ ਮੇਰਾ ਵਿਆਹ ਹੋਇਆ ਸੀ ਤੇ ਹੁਣ ਚੱਲ ਰਿਹਾ 2024, 24 ਸਾਲ ਹੋ ਗਏ ਸਾਡੇ ਸਾਥ ਨੂੰ। ਪਰਮਾਤਮਾ ਦੀ ਮਿਹਰ ਨਾਲ ਇੱਕ ਵੀ ਦਿਨ ਐਸਾ ਨਹੀਂ ਹੋਇਆ ਕਿ ਅਸੀਂ ਅੰਦਰੋਂ ਅੰਦਰੀ ਗੁੱਸਾ ਕੀਤਾ ਹੋਵੇ ਇੱਕ ਦੂਜੇ ਨਾਲ, ਬੋਲ ਕੇ ਤਾਂ ਬੜੀ ਵੱਡੀ ਗੱਲ ਹੈ। ਤੇ ਇਹ ਸਫ਼ਰ ਇੱਥੋਂ ਤੱਕ ਖੂਬਸੂਰਤ ਪਹੁੰਚ ਗਿਆ। ਤੇ ਅੱਗੇ ਆਪਾਂ ਹੋਰ ਤੁਹਾਨੂੰ ਮੈਂ ਨਾਲ ਦੀ ਨਾਲ ਬਹੁਤ ਸਾਰੀਆਂ ਘਟਨਾਵਾਂ ਜਿਹੜੀਆਂ ਜ਼ਿੰਦਗੀ 'ਚ ਵਾਪਰੀਆਂ, ਉਹ ਸੁਣਾਉਂਦੀ ਰਹੂੰਗੀ ਵਿੱਚੋਂ ਵਿੱਚੋਂ ਦੀ, ਠੀਕ ਹੈ। ਤੇ ਤੁਸੀਂ ਮੈਨੂੰ ਜ਼ਰੂਰ ਦੱਸਿਓ। ਹਾਂ, ਇੰਨੀ ਕੁ ਜ਼ਰੂਰ ਹੈ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਹੁੰਦੀਆਂ, ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਪਤਾ ਨਹੀਂ ਕਿਹਦੀ ਸੋਚ ਬਦਲ ਜੇ। ਠੀਕ ਹੈ, ਮੇਰੀ ਵੀ ਤਾਂ ਕਿਤੋਂ ਬਦਲੀ ਹੋਣੀ ਹੈ। ਤੇ ਮੈਂ ਮਤਲਬ ਵਿਹਲੇ ਟਾਈਮ 'ਚ ਕੀ ਕਰਦੀ ਸੀ, ਕੀ ਨਹੀਂ ਕਰਦੀ ਸੀ, ਉਹ ਸਾਰਾ ਵੀ ਮੈਂ ਤੁਹਾਨੂੰ ਜ਼ਰੂਰ ਦੱਸੂੰਗੀ। ਸਟੱਡੀ ਮੈਂ ਆਪ ਵੀ ਪੜ੍ਹਨ ਦਾ ਬਹੁਤ ਸ਼ੌਕ ਹੈ ਮੈਨੂੰ, ਮਤਲਬ ਤਿੰਨ ਐਮਏ ਕਰ ਲਈਆਂ, ਇੱਕ ਐਮਐਸਸੀ ਵੀ ਕੀਤੀ ਹੈ, ਉਹ ਮੈਂ ਤੁਹਾਨੂੰ ਦੱਸਿਆ ਨਹੀਂ, ਐਮਐਸਸੀ ਕੈਮਿਸਟਰੀ ਵੀ ਕੀਤੀ ਹੈ ਮੈਂ। ਤਿੰਨ ਐਮਏ ਕਰ ਲਈਆਂ, ਬੀਐਡ ਕਰ ਲਈ, ਡੀ ਫਾਰਮੇਸੀ ਕਰ ਲਈ, ਬੀਐਸਸੀ ਬੀਐਡ ਕਰ ਲਈ, ਮਤਲਬ ਆਰਟਸ ਵੀ ਪੜ੍ਹਿਆ, ਕਾਮਰਸ ਵੀ ਪੜ੍ਹਿਆ, ਸਾਇੰਸ ਵੀ ਪੜ੍ਹੀ, ਸਾਰੇ ਸਬਜੈਕਟ ਪੜ੍ਹ ਲਏ। ਤੇ ਹਾਲੇ ਵੀ ਮੈਂ ਪੋਲੀਟੀਕਲ ਸਾਇੰਸ ਦੀ ਐਮਏ ਕਰਨੀ ਸੀ, ਉਦੋਂ ਬੇਟਾ 10th ਸੀ, ਫਿਰ ਹਸਬੈਂਡ ਨੇ ਕਰਨ ਨਹੀਂ ਦਿੱਤੀ, ਕਹਿੰਦੇ ਹੁਣ ਇਹਦੇ ਪੜ੍ਹਨ ਦਾ ਟਾਈਮ ਹੈ, ਤੂੰ ਰਹਿਣ ਦੇ। ਤੇ ਪੜ੍ਹਨ ਦਾ ਵੀ ਬਹੁਤ ਸ਼ੌਕ ਹੈ, ਪੜ੍ਹਾਉਣ ਦਾ ਵੀ ਬਹੁਤ ਸ਼ੌਕ ਹੈ। ਪੜ੍ਹਾ ਕੇ ਵੀ ਮੈਂ ਸਾਰਾ ਦਿਨ ਨਹੀਂ ਰੱਜਦੀ, ਭਾਵੇਂ ਮੈਨੂੰ ਸਾਰਾ ਦਿਨ ਪੜ੍ਹਾਉਣ ਲਈ ਰੱਖੋ, ਮੈਂ ਸਾਰਾ ਦਿਨ ਪੜ੍ਹਾ ਸਕਦੀ ਹਾਂ, ਇੰਨਾ ਚਾਅ ਹੈ ਮੈਨੂੰ ਪੜ੍ਹਾਉਣ ਦਾ ਵੀ। ਕਿਤਾਬਾਂ ਨਾਲ ਮੈਨੂੰ ਬਹੁਤ ਪਿਆਰ ਹੈ। ਤੇ ਬਾਕੀ ਮੈਂ ਛੋਟੇ-ਮੋਟੇ ਕੋਰਸ, ਮਤਲਬ YouTube ਦੇ ਉੱਤੇ ਆਨਲਾਈਨ ਕੋਰਸ ਵੀ ਛੋਟੇ-ਛੋਟੇ ਕੀਤੇ ਆ, ਸਟੱਡੀ ਨੂੰ ਲੈ ਕੇ, ਆਪਣੀ ਟੀਚਿੰਗ ਨੂੰ ਲੈ ਕੇ, ਹੈ ਨਾ। ਤੇ ਸੋ ਕੁਝ ਭੈਣਾਂ ਨੇ ਪੁੱਛਿਆ ਵੀ ਸੀਗਾ ਕਿ ਤੁਸੀਂ ਕਿੱਥੇ ਪੜ੍ਹਾਉਂਦੇ ਹੋ। ਮੈਂ ਰੋਸ਼ਨਪੁਰ ਪਿੰਡ ਪੜ੍ਹਾਉਂਦੀ ਹਾਂ, ਰੋਸ਼ਨਪੁਰ ਝੁੰਗੀਆਂ, ਪਟਿਆਲੇ ਜ਼ਿਲ੍ਹੇ ਦਾ, ਠੀਕ ਹੈ। ਦੂਧਨ ਸਾਧਾਂ ਤੋਂ ਅੱਗੇ ਪਿੰਡ ਪੈਂਦਾ ਹੈ, ਦੇਵੀਗੜ੍ਹ ਵਾਲੀ ਰੋਡ ਤੇ, ਜਿਹੜੀ ਸਾਈਡ ਮੇਰੀ ਸ਼ਾਪ ਹੈ, ਤਾਂ ਹੀ ਮੈਂ ਆਉਂਦੀ ਆਉਂਦੀ ਉੱਥੇ ਰੁਕ ਜਾਂਦੀ ਹੁੰਦੀ ਹਾਂ, 2 ਘੰਟੇ ਉੱਥੇ ਲਾ ਜਾਂਦੀ ਹਾਂ। ਸੋ ਭੈਣੋ, ਜੇ ਬਣੀ ਹੈ ਤਾਂ ਸਭ ਕੁਝ ਹੈ, ਨਹੀਂ ਬਣੀ ਤਾਂ ਨਰਕ ਹੈ। ਸੋ ਆਪਣੀ ਸੋਚ ਪੋਜ਼ਿਟਿਵ ਰੱਖਣੀ ਹੈ ਆਪਾਂ, ਚਾਹੇ ਸਾਹਮਣੇ ਵਾਲਾ ਤੁਹਾਨੂੰ ਟੌਂਟ ਮਾਰ ਰਿਹਾ ਹੋਵੇ, ਤੁਸੀਂ ਪਰ ਉਹਦੇ ਚੋਂ ਵੀ ਪੋਜ਼ਿਟਿਵ ਕੱਢ ਲਓ। ਇਸ ਪੋਜ਼ਿਟਿਵਿਟੀ ਨੂੰ ਕਿਵੇਂ ਮੇਨਟੇਨ ਕਰਨਾ ਹੈ, ਘਰ 'ਚ ਬਰਕਤਾਂ ਕਿਵੇਂ ਆਉਣੀਆਂ, ਇਹ ਅਗਲੇ ਵਲੌਗ 'ਚ ਗੱਲ ਕਰਾਂਗੇ ਆਪਾਂ। ਸੋ ਮਿਲਦੇ ਰਹੋ। ਤੇ ਇੱਕ ਭੈਣ ਦਾ ਆਪਾਂ ਐਲੋਵੀਰਾ ਦਾ ਵੀ ਜਿਹੜਾ ਹੈਗਾ ਵਲੌਗ, ਉਹ ਵੀ ਮੈਂ ਤੁਹਾਨੂੰ ਜ਼ਰੂਰ ਬਣਾ ਕੇ ਦੇਣਾ ਹੈ। ਉਹ ਮੇਰਾ ਸਪੈਸ਼ਲੀ ਟਾਈਮ ਕੱਢ ਕੇ ਬਣਾਉਂਗੀ ਤੇ ਤੁਹਾਨੂੰ ਦੱਸੂੰਗੀ। ਤੇ ਸੋ ਇਹ ਸਫ਼ਰ ਹੱਥ ਨੂੰ ਹੱਥ ਹੈ ਭੈਣੋ, ਹੈ ਨਾ? ਤੇ ਪਰ ਮੈਂ ਇੰਨਾ ਜ਼ਰੂਰ ਕਹੂੰਗੀ ਵੀ ਤੁਸੀਂ ਜੇ ਫਾਦਰ, ਮਤਲਬ ਮਦਰ ਇਨ ਲਾ, ਤੇ ਤੁਸੀਂ ਪਹਿਲ ਕਰ ਲਿਓ ਐਡਜਸਟ ਕਰਨ ਦੀ, ਤੇ ਜੇ ਤੁਸੀਂ ਨੂੰਹ ਹੈ ਤੇ ਤੁਸੀਂ ਉਹਨਾਂ ਦੀ ਐਡਜਸਟਮੈਂਟ ਨੂੰ ਅੱਖੋਂ ਪਰੋਖੇ ਨਾ ਕਰਿਓ। ਜ਼ਿੰਦਗੀ ਬਹੁਤ ਸੋਹਣੀ ਹੈ, ਇੱਕੋ ਹੀ ਹੈ। ਜੇ ਥੋੜ੍ਹੀ ਥੋੜ੍ਹੀ ਐਡਜਸਟਮੈਂਟ ਕਰਨ ਨਾਲ ਇਹ ਸੋਹਣੀ ਹੋ ਸਕਦੀ ਹੈ, ਤਾਂ ਉਹ ਇਹਨੂੰ ਸੋਹਣੀ ਬਣਾ ਲਓ। ਬਹੁਤ ਸੋਹਣੀ ਹੈ ਜ਼ਿੰਦਗੀ ਸੱਚੀ ਮੁੱਚੀ। ਤੇ ਵਕਤ ਭੱਜਿਆ ਜਾਂਦਾ ਹੈ ਸੋਹਣਾ ਸੋਹਣਾ, ਫਿਰ ਤਾਂ ਪਤਾ ਹੀ ਨਹੀਂ ਲੱਗਦਾ ਕਦੋਂ ਦਿਨ ਚੜ੍ਹਿਆ ਤੇ ਕਦੋਂ ਛਿਪਿਆ, ਠੀਕ ਹੈ। ਸੋ ਆਉਣ ਵਾਲੇ ਵਲੌਗ ਦੇ ਵਿੱਚ ਕੁਝ ਹੋਰ ਯਾਦਾਂ ਨੇ ਜਿਹੜੀਆਂ ਮੈਂ ਤੁਹਾਡੇ ਨਾਲ ਨਾਲ ਦੀ ਨਾਲ ਸ਼ੇਅਰ ਕਰਦੀ ਰਹੂੰਗੀ, ਠੀਕ ਹੈ। ਤੇ ਕੱਲ੍ਹ ਨੂੰ ਮਿਲਦੇ ਹਾਂ ਫਿਰ ਕਿਸੇ ਹੋਰ ਸੋਹਣੇ ਜਿਹੇ ਵਲੌਗ ਨਾਲ, ਠੀਕ ਹੈ ਜੀ। ਉਮੀਦ ਕਰਦੀ ਹਾਂ ਤੁਸੀਂ ਇਹ ਵੀਡੀਓ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਪਤਾ ਨਹੀਂ ਕਿਹਦੀ ਸੋਚ ਬਦਲ ਜਾਂਦੀ ਹੈ, ਕਿਸ ਤੋਂ ਪ੍ਰਭਾਵਿਤ ਹੋ ਜਾਂਦਾ ਬੰਦਾ। ਤੇ ਤੁਸੀਂ ਯਾਦ ਰੱਖਿਆ ਕਰੋ ਕਿ ਅਸੀਂ ਸਿਰਫ ਪੋਜ਼ਿਟਿਵ ਚੀਜ਼ਾਂ ਦੇਖਣੀਆਂ, ਅਸੀਂ ਨੁਕਸ ਦੇਖਣੇ ਹੀ ਨਹੀਂ ਕਿਸੇ ਦੇ। ਮੈਂ ਤੇ ਮੇਰੀ ਸੱਸ ਇੱਕ ਦੂਜੇ ਦੇ ਨੁਕਸ ਨਹੀਂ ਦੇਖਦੀਆਂ। ਨੁਕਸ ਉਹ 'ਚ ਵੀ ਹੋਣਗੇ, ਨੁਕਸ ਮੇਰੇ 'ਚ ਵੀ ਹੈਗੇ ਆ, ਪਰ ਅਸੀਂ ਦੇਖਦੇ ਹੀ ਨਹੀਂ। ਅਸੀਂ ਸਿਰਫ ਪੋਜ਼ਿਟਿਵ ਚੀਜ਼ਾਂ ਦੇਖਦੇ ਹਾਂ, ਤਾਂ ਜ਼ਿੰਦਗੀ ਪੋਜ਼ਿਟਿਵ ਰੋਡ ਤੇ ਚੱਲ ਰਹੀ ਹੈ। ਜੇ ਆਪਾਂ ਨੈਗੇਟਿਵ ਲੱਭਣ ਲੱਗ ਜਾਵਾਂਗੇ ਤਾਂ ਜ਼ਿੰਦਗੀ ਨੈਗੇਟਿਵ ਹੋ ਜਾਊਗੀ। ਤੇ ਅਗਲੇ ਵਲੌਗ 'ਚ ਆਪਾਂ ਗੱਲ ਕਰਾਂਗੇ ਕਿ ਘਰ 'ਚ ਬਰਕਤ ਕਿਵੇਂ ਲਿਆਉਣੀ ਹੈ, ਠੀਕ ਹੈ। ਬਰਕਤਾਂ ਆਪਣੇ ਆਪ ਆ ਜਾਂਦੀਆਂ, ਸਿਰਫ ਸਾਨੂੰ ਬਰਕਤ ਲਿਆਉਣ ਵਾਸਤੇ ਇੱਕ ਟਰੈਕ ਫੜਨਾ ਪੈਂਦਾ ਹੈ, ਉਹਦੇ ਬਾਰੇ ਆਪਾਂ ਜ਼ਰੂਰ ਗੱਲ ਕਰਾਂਗੇ, ਠੀਕ ਹੈ ਜੀ। ਸੋ ਮਿਲਦੇ ਹਾਂ ਅਗਲੇ ਵਲੌਗ 'ਚ।